ਗੁਰੂ ਹਰਗੋਬਿੰਦ ਸਾਹਿਬ ਤੋਂ ਪੰਜਾਬੀਆਂ ਨੂੰ ਰਿਸ਼ਟ ਪੁਸ਼ਟ ਰਹਿਣ ਦਾ, ਭਲਵਾਨੀ ਕਰਨ ਦਾ ਸ਼ੌਕ ਹਾਲੇ ਤੱਕ ਬਰਕਰਾਰ ਹੈ। ਬਹੁਤ ਸਾਰੇ ਲੋਕ ਨੇ ਜਿਹੜੇ ਪੰਜਾਬ ਦੇ ਵਿੱਚ ਵੀ ਕੁਸ਼ਤੀਆਂ ਕਰਦੇ ਸੀ ਔਰ ਇੱਥੇ ਆ ਕੇ ਵੀ ਕੁਸ਼ਤੀਆਂ ਲੜਦੇ ਰਹੇ ਅਤੇ ਬਾਡੀ ਬਿਲਡਿੰਗ ਕਰਦੇ ਰਹੇ। ਉਹਨਾਂ ਦੇ ਵਿੱਚੋਂ ਇੱਕ ਬਿੱਕਰ ਸਿੰਘ ਪਰਹਾਰ ਦਾ ਨਾਂ ਹੈ। ਜਦ ਬਿੱਕਰ ਸਿੰਘ ਪਰਹਾਰ ਭਾਵੇਂ ਹੁਣ ਛਿਆਹਠ ਸਾਲ ਦੇ ਹੋ ਚੁੱਕੇ ਨੇ, ਹਾਲੇ ਵੀ ਉਹ ਅੱਠ ਘੰਟੇ ਵਰਜਿਸ਼ ਕਰਦੇ ਨੇ ਅਤੇ ਉਹਨਾਂ ਨੇ ਸੱਠ ਸਾਲ ਦੇ ਗਰੁੱਪ ਦੇ ਵਿੱਚੋਂ ਵਰਲਡ ਦੀ ਚੈਂਪੀਅਨਸ਼ਿਪ ਜਿੱਤੀ ਹੈ ਬਾਡੀ ਬਿਲਡਿੰਗ ਦੀ, ਨੈਚੁਰਲ ਬਾਡੀ ਬਿਲਡਿੰਗ ਕਰਦੇ ਨੇ। ਉਹਨਾਂ ਨਾਲ ਅੱਜ ਗੱਲਬਾਤ ਕਰਾਂਗੇ ਕਿ ਉਹਨਾਂ ਦੀ ਸਿਹਤ ਦਾ ਕੀ ਰਾਜ਼ ਹੈ ਔਰ ਛਿਆਹਠ ਸਾਲ ਦੇ ਹੋਣ ਦੇ ਬਾਵਜੂਦ ਵੀ ਅੱਜ ਦੇ ਮੁੰਡਿਆਂ ਨਾਲੋਂ ਕਿਤੇ ਤਕੜੇ ਨੇ ਅਤੇ ਜਿਮ 'ਚ ਜਾ ਕੇ ਟ੍ਰੇਨਿੰਗ ਵੀ ਦਿੰਦੇ ਨੇ। ਵਰਲਡ ਫਿਟਨੈਸ ਨਾਲ ਲੋਕਾਂ ਨੂੰ ਮੁਫਤ ਟ੍ਰੇਨਿੰਗ ਦੇ ਕੇ ਵਾਲੰਟੀਅਰ ਕੰਮ ਕਰਦੇ ਨੇ। ਬਿੱਕਰ ਸਿੰਘ ਪਰਹਾਰ। ਪਰਹਾਰ ਸਾਹਿਬ, ਜੀ ਆਇਆਂ ਨੂੰ ਜੀ, welcome ਤੁਹਾਡਾ।
Thank you very much.
ਔਰ ਸਾਨੂੰ ਦੱਸੋਗੇ ਜੀ ਕਿ ਕਿੰਨੀ ਕੁ ਦੇਰ ਤੋਂ ਪੰਜਾਬ ਤੋਂ ਤੁਸੀਂ ਕਦੋਂ ਤੋਂ ਕੁਸ਼ਤੀਆਂ ਲੜੀਆਂ, ਕਦੋਂ ਤੋਂ ਬਾਡੀ ਬਿਲਡਿੰਗ ਸ਼ੁਰੂ ਕੀਤੀ?
ਬਚਪਨ ਤੋਂ ਪਹਿਲਾਂ ਹੀ ਸਾਨੂੰ ਸ਼ੌਕ ਸੀਗਾ ਤਕੜੇ ਹੋਣ ਦਾ, ਜਿੱਦਾਂ ਕਿ ਫਿਰ ਅਸੀਂ ਪਿੰਡ ਦੇ ਵਿੱਚ ਵੀ ਰੈਸਲਿੰਗ ਅਖਾੜੇ ਸੀਗੇ, ਸ਼ੁਰੂ ਕੀਤੀ, ਰੈਸਲਿੰਗ ਸ਼ੁਰੂ ਕੀਤੀ। ਫਿਰ ਅਸ਼ਵਨੀ ਕੁਮਾਰ ਆਈ ਜੀ ਨੇ ਸਾਨੂੰ ਭਰਤੀ ਕੀਤਾ ਪੀ ਏ ਪੀ ਦੇ ਵਿੱਚ ਏ ਐਸ I, ਅਤੇ ਅਸੀਂ ਕੁਛ ਚਿਰ ਉੱਥੇ ਰੈਸਲਿੰਗ ਕੀਤੀ। ਫਿਰ ਸਾਡੀ ਰਾਹਦਾਰੀ ਆ ਗਈ ਇੱਥੇ ਦੀ, ਕੈਨੇਡਾ ਦੀ, ਉੱਨੀ ਸੌ ਸੱਤਰ ਅੱਠ ਮਾਰਚ ਦੀ।
ਤੁਹਾਡੇ ਡਾਕਟਰਾਂ ਨੇ ਰਿਪੋਰਟ ਦੇ ਦੱਸਿਆ ਜੀ ਕਿ ਤੁਹਾਡਾ ਹਾਲੇ ਵੀ ਸਰੀਰ ਜਿਹੜਾ ਉਹ ਵੀਹ ਸਾਲ ਦੇ ਮੁੰਡੇ ਵਰਗਾ, ਅੰਦਰੋਂ ਟੈਸਟ ਆਏ ਨੇ। ਇਹ ਸਿਹਤ ਦਾ ਰਾਜ਼ ਕੀ ਹੈ?
ਯਾ ਪਹਿਲਾਂ ਤੋਂ ਰੱਬ ਨੂੰ ਵੀ ਮੰਨਦੇ ਹਾਂ, ਪਹਿਲਾ ਨੰਬਰ ਰੱਬ ਦਾ ਰੱਖਦੇ ਹਾਂ, ਫਿਰ ਸਾਡੇ ਬਜ਼ੁਰਗ ਅਤੇ ਮਾਈ, ਜਿੱਦਾਂ ਸਾਡੇ ਜਿਹੜੇ ਉਹਨਾਂ ਦੇ ਜੀਨ ਆ, ਉਹ ਬਹੁਤ ਤਕੜੇ ਹੋਏ ਆ ਬਜ਼ੁਰਗ ਸਾਡੇ, ਅਤੇ ਮਤਲਬ ਉਹ ਬਹੁਤ ਭਾਰ ਫੇਰਦੇ ਸੀ ਮੂੰਗਲੀਆਂ, ਅਤੇ ਕਬੱਡੀ ਦੇ ਵੀ ਵਿੱਚ ਉਹਨਾਂ ਨੇ ਬਜ਼ੁਰਗਾਂ ਨੇ ਪਝੱਤਰ ਜ਼ਿਲ੍ਹੇ ਜਿੱਤੇ, ਜ਼ਿਲ੍ਹਾ ਮਿੰਟਗੁਮਰੀ, ਚੱਕ ਇੱਕ ਸੌ ਉਣਹੱਤਰ, ਤਹਿਸੀਲ ਚੀਚਾ ਵਤਨੀ ਦੇ ਵਿੱਚ, ਜਿੱਥੇ ਦਾ ਮਹਿੰਦਰ ਬੋਲਾ ਪੱਜੋ ਦਿੱਤੇ ਦਾ ਕਬੱਡੀ ਖੇਲਦਾ, ਉਹਨਾਂ ਬੰਦਿਆਂ ਨੇ ਵੀ ਪਝੱਤਰ ਜ਼ਿਲ੍ਹੇ ਪੰਜਾਂ ਭਰਾਵਾਂ ਨੇ ਜਿੱਤੇ।
ਜਦੋਂ ਤੁਸੀਂ ਜਿਮ 'ਚ ਜਾਂਦੇ ਹੋ ਜੀ, ਮੁੰਡੇ ਹੈਰਾਨ ਰਹਿ ਜਾਂਦੇ ਨੇ।
ਜਾਂ
ਕਿੰਨਾ ਭਾਰ ਚੱਕ ਦਿੰਦੇ ਹੋ? ਲੈਗ ਪ੍ਰੈਸ ਕਿੰਨੀ ਕਰ ਲੈਂਦੇ ਹੋ?
ਲੈਗ ਪ੍ਰੈਸ ਜੀ ਅਸੀਂ ਚੌਦਾਂ ਸੌ ਪਾਉਂਡ ਅਸੀਂ ਲੈਗ ਪ੍ਰੈਸ ਨੱਬੇ ਡਿਗਰੀ ਦਸ ਟਾਈਮ ਕਰ ਲਈਦੀ ਆ, ਅਤੇ ਅੱਠ ਸੌ ਪਾਉਂਡ ਦੀ ਨੱਬੇ ਡਿਗਰੀ ਬੈਠਕਾਂ ਵੀ ਮਾਰ ਲਈਦੀਆਂ, ਦਸ ਬੈਠਕਾਂ ਕੱਢ ਲਈਦੀਆਂ ਜਿੱਦਾਂ।
ਖੁਰਾਕ ਕੀ ਖਾਂਦੇ ਹੋ ਜੀ?
ਖੁਰਾਕ ਜੀ ਅਸੀਂ ਫੈਟ ਖੁਰਾਕ ਨਹੀਂ ਗੇ ਖਾਂਦੇ। ਅਸੀਂ ਜਿੱਦਾਂ ਮਤਲਬ ਜਿਹੜੀ ਪ੍ਰੋਟੀਨ ਆ, ਜਿੱਦਾਂ ਮਤਲਬ ਮੱਛੀ ਖਾਂਦੇ ਹਾਂ, ਆਂਡੇ ਖਾਂਦੇ ਹਾਂ, ਬਾਕੀ ਮੀਟ ਜਿਹੜਾ ਹੈਗਾ ਆ ਚਿਕਨ ਦਾ ਮੀਟ ਖਾਂਦੇ ਹਾਂ, ਮਤਲਬ ਓਵਨ ਦੇ ਵਿੱਚ ਰੱਖ ਕੇ, ਅਤੇ ਵੈਜੀਟੇਬਲ ਖਾਂਦੇ ਹਾਂ, ਜਿੱਦਾਂ ਗਰੀਨ ਵੈਜੀਟੇਬਲ, ਫਰੂਟ ਖਾਂਦੇ ਹਾਂ।
ਟ੍ਰੇਨਿੰਗ ਵੀ ਕਰਦੇ ਹੋ ਜੀ ਲੋਕਾਂ ਦੂਸਰਿਆਂ ਦੀ, ਦੂਜੇ ਭਲਵਾਨਾਂ ਦੀ ਜਾਂ ਬਾਡੀ ਬਿਲਡਰਸ ਦੀ?
ਅਸੀਂ ਫਿਟਨੈਸ ਵਰਲਡ ਦੇ ਵਿੱਚ ਟ੍ਰੇਨ ਕਰਦੇ ਹਾਂ, ਜਿੱਦਾਂ ਮਤਲਬ ਜੇ ਕੋਈ ਸਾਤੋਂ ਟ੍ਰੇਨ ਲੈਣੀ ਮੰਗੇ ਤਾਂ ਅਸੀਂ ਉਹਨੂੰ ਟੀਚਿੰਗ ਦਿੰਦੇ ਹਾਂ ਵੀ ਕਾਰਡੀਓ, ਲੈਸ ਕਾਰਡੀਓ ਕਰ ਪਹਿਲਾਂ ਮਾਰਨਿੰਗ ਟਾਈਮ, ਫਿਰ ਉਹ ਤੋਂ ਬਾਅਦ exercise upper body one day, next day back training, ਉਦੋਂ ਬਾਅਦ ਤੀਜੇ ਦਿਨ ਲੈਗ ਪ੍ਰੈਸ, ਜਿੱਦਾਂ ਲੱਤਾਂ ਦੀ ਮਿਹਨਤ ਕਰਨੀ।
ਪਰਹਾਰ ਸਾਹਿਬ, ਤੁਹਾਡਾ ਉਸਤਾਦ ਕੌਣ ਹੈ ਜੀ? ਕਿਸ ਗੁਰੂ ਕੌਣ, ਕਿਹਨੂੰ ਤਾਰਿਆ?
ਥਿੰਦ ਸਾਹਿਬ ਸਾਡਾ ਉਸਤਾਦ ਨਿਕ ਮੁਹੰਮਦ, ਜਿਹੜੇ ਬਾਨਵੇਂ ਆਕਸਫੋਰਡ ਸਟਰੀਟ ਦੇ ਉੱਤੇ ਰਹਿੰਦੇ ਆ। ਉਹ ਚਾਰ ਵਾਰੀ ਵਰਲਡ ਉਹਨਾਂ ਨੇ ਰੈਸਲਿੰਗ ਜਿੱਤੀ ਔਰ body building New York muscle ਮੈਨ ਦਾ ਖਿਤਾਬ ਜਿੱਤਿਆ ਔਰ ਮਿਸਟਰ ਅਮਰੀਕਾ ਜਿੱਤਿਆ ਉਹਨਾਂ ਨੇ ਯੂ ਐਸ ਏ ਦੇ ਵਿੱਚ, ਤੇ ਓਲੰਪਿਕ ਦੇ ਪਹਿਲਵਾਨ। ਤੇ ਉਹਨਾਂ ਦੀ ਸਟੋਰੀ ਹਲੇ ਤੱਕਰ ਵੀ ਐਸ ਐਫ ਯੂ ਦੇ ਵਿੱਚ ਦੱਸਦੇ ਆ ਪੁਰਾਣੇ ਰੈਸਲਰ, ਉਹਨਾਂ ਦੀ ਸਟੋਰੀ ਹਲੇ ਕਿਸੇ ਜਵਾਨ ਤੋਂ ਬਣੀ ਨਹੀਂ ਗੀ। ਜਿੱਦਾਂ ਉਹ ਬਹੁਤ ਦੁਨੀਆ ਦੇ ਜਿੱਦਾਂ ਗਾਮਾ ਹੋਇਆ ਪਹਿਲਵਾਨ, ਇੱਦਾਂ ਉਹ ਨਿਕ ਮੁਹੰਮਦ ਪਹਿਲਵਾਨ ਹੋਇਆ।
ਪਰਹਾਰ ਸਾਹਿਬ, ਜਦ ਤੋਂ ਮੈਂ ਤੁਹਾਡੀਆਂ ਤਸਵੀਰਾਂ ਵੇਖਦਾ ਤੁਹਾਡੇ ਕੁਲਦਿਆਂ ਦੀਆਂ ਜਾਂ ਬਾਡੀ ਬਿਲਡਿੰਗ ਦੀਆਂ, ਤੁਸੀਂ ਚੰਦ ਪਵਾਇਆ ਹੋਇਆ ਜੀ ਪੱਟ ਤੇ, ਇਹ ਕਿੱਥੋਂ ਪਵਾਇਆ ਜੀ?
ਹਾਂਜੀ, ਮੇਲੇ ਦੇ ਉੱਤੇ ਗਏ ਸੀਗੇ ਸਰਹੰਦ ਬਸੀ ਦੇ ਵਿੱਚ, ਉੱਥੇ ਅਸੀਂ ਇੱਦਾਂ ਸੁਬਾਹ ਇਸ਼ਨਾਨ ਕਰਨ ਲੱਗੇ ਤੇ ਮਾਲਵੇ ਦੀਆਂ ਸੰਗਤਾਂ ਸਾਨੂੰ ਦੇਖਦੀਆਂ ਸੀਗੀਆਂ ਤੇ ਉਹਨਾਂ ਦੇ ਵਿੱਚੋਂ ਉਹਨਾਂ ਸੰਗਤਾਂ ਨੇ ਬਹੁਤ ਪਿਆਰ ਕੀਤਾ ਤੇ ਸਾਡੀ ਬੜੀ ਸੇਵਾ ਕੀਤੀ। ਕਹਿੰਦੇ ਵੀ ਤੇਰਾ ਸਰੀਰ ਬਹੁਤ ਸੋਹਣਾ, ਵੀ ਸਾਡੀ ਨਿਸ਼ਾਨੀ ਪੱਟਾਂ ਦੇ ਉੱਤੇ ਇੱਕ ਪਵਾ ਕੇ ਜਾ। ਮਾਲਵੇ ਵਾਲੇ ਲੋਕਾਂ ਨੇ ਬਹੁਤ ਖੁਸ਼ ਹੋਏ ਔਰ ਬਹੁਤ ਸਾਡੀ ਸੇਵਾ ਕੀਤੀ ਸਰਹੰਦ ਵਸੀ ਉਹਨਾਂ ਨੇ।
ਬਹੁਤ ਸਾਰੇ ਲੋਕ ਨੇ ਜੀ ਜਿਹੜੇ ਜਿਸ ਤਰ੍ਹਾਂ ਤੁਸੀਂ ਮਸਲਨ ਨੈਚੁਰਲ ਬਾਡੀ ਬਿਲਡਿੰਗ ਨਾਲ ਬਣਾਏ ਨੇ, ਅੱਜ ਕੱਲ੍ਹ ਸਟੀਰੋਇਡ ਲੈ ਰਹੇ ਨੇ, ਇਹਦੇ ਬਾਰੇ ਕੀ ਖਿਆਲ ਹੈ? ਤੁਸੀਂ ਸਟੀਰੋਇਡ ਨਾਲ ਬਣਾਏ ਹੋਏ ਮਸਲ ਵਾਲਿਆਂ ਨਾਲ ਵੀ ਕੰਪੀਟ ਕਰਦੇ ਹੋ?
ਸਟੀਰੋ ਸਟੀਰੋ ਤਾਂ ਜਿਹੜਾ ਡਰੱਗ ਖਾ ਕੇ ਬਾਡੀ ਬਿਲਡਿੰਗ ਪ੍ਰੋਫੈਸ਼ਨਲ ਕਰਦੇ ਆ। ਪਿਛਲੇ ਸਾਲ ਅਸੀਂ ਯੂ ਐਸ ਏ ਦੇ ਵਿੱਚ ਕੰਪੀਟੀਸ਼ਨ ਉਹਨਾਂ ਦੇ ਨਾਲ ਲੜਨ ਗਏ, ਇੱਕੀ ਬੰਦੇ ਸੀਗੇ, ਇੱਕੀਆਂ ਚੋਂ ਸਾਡਾ ਛੇਵਾਂ ਨੰਬਰ ਆਇਆ ਤੇ ਮੇਰੇ ਕੋਚ ਦਾ ਪੰਜਵਾਂ ਨੰਬਰ, ਇੱਕ ਹੋਰ ਸੀਗਾ ਸਾਡੇ ਨਾਲ ਨੈਚੁਰਲ ਵਰਲਡ ਦਾ ਚੈਂਪੀਅਨ, ਉਹਦਾ ਉਹ ਉਹਦਾ ਚੌਥਾ ਨੰਬਰ ਆਇਆ। ਅਸੀਂ ਪੰਦਰਾਂ ਸੋਲਾਂ ਬੰਦਿਆਂ ਨੂੰ ਜਿੱਦਾਂ ਕੱਟਿਆ, ਜਿੱਦਾਂ ਮਤਲਬ ਜਿਹੜੇ ਜਿਹੜੇ ਸਟੀਰੋ ਸੀਗੇ। ਸਟੀਰੋ ਤੇ ਡਰੱਗ ਖਾਣ ਦੇ ਨਾਲ ਬੰਦੇ ਨੂੰ ਕੈਂਸਰ ਹੁੰਦੀ ਆ ਤੇ ਅੰਦਰ ਬਿਮਾਰੀਆਂ ਲੱਗਦੀਆਂ, ਸਾਈਡ ਇਫੈਕਟ ਪੈਂਦੇ ਆ ਤੇ ਫਿਰ ਸਿਰ ਦੇ ਵਾਲ ਉੱਡ ਜਾਂਦੇ ਆ ਤੇ ਫਿਰ ਬੇਬੀ ਵੀ ਨਹੀਂ ਆਉਂਦਾ ਉਹਨਾਂ ਦੇ ਜਿਹੜੇ ਸਟੀਰੋ ਮਤਲਬ ਜਿਹੜਾ ਡਰੱਗ ਯੂਸ ਕਰਦੇ ਆ। ਤਾਂ ਕਿ ਨੈਚੁਰਲ ਬਾਡੀ ਬਿਲਡਿੰਗ ਜਿਹੜੀ ਕਰਦੇ ਆ, ਨੈਚੁਰਲ ਤਾਕਤ ਆ, ਉਹ ਸਾਰਿਆਂ ਨੂੰ ਵਧੀਆ ਤਾਕਤ ਆ।
ਪਰਹਾਰ ਸਾਹਿਬ, ਹੁਣ ਜਦ ਤੁਸੀਂ ਜਾਂਦੇ ਹੋ ਜਿਮ 'ਚ, ਕਿੰਨੇ ਘੰਟੇ ਐਕਸਰਸਾਈਜ਼ ਕਰਦੇ ਹੋ?
ਹਾਂਜੀ, ਅਸੀਂ ਜੀ ਐਵਰੀ ਡੇ ਪਹਿਲਾਂ ਮਾਰਨਿੰਗ ਟਾਈਮ ਜਾ ਕੇ ਕਾਰਡੀਓ ਕਰਦੇ ਹਾਂ, ਸਟੀਰੋ ਮਾਸਟਰ, ਬਾਈਕ, ਹੋਰ ਮਸ਼ੀਨਾਂ ਚਲਾਉਂਦੇ ਆ, ਟ੍ਰੈਡਮਿਲ। ਦੋ ਤਿੰਨ ਘੰਟੇ ਅਸੀਂ ਕਾਰਡੀਓ ਕਰਕੇ ਫਿਰ ਉਹ ਤੋਂ ਬਾਅਦ ਚਾਰ ਘੰਟੇ ਅਸੀਂ ਵੇਟ ਟ੍ਰੇਨਿੰਗ ਕਰਦੇ ਹਾਂ।
ਕਿੰਨੇ ਦਿਨ ਜੀ?
ਸੱਤੇ ਦਿਨ ਜੀ, ਸੈਵਨ ਡੇ ਵੀਕ। ਅਸੀਂ ਰੈਸਟ ਨਹੀਂ ਕਰਦੇ ਕਿਉਂਕਿ ਸਾਡੀ ਕੰਪੀਟੀਸ਼ਨ ਜਿਹੜੇ ਮੂਹਰੇ ਆ ਬਹੁਤ ਵੱਡੇ ਦੁਨੀਆ ਦੇ ਵਿੱਚ।
ਬਰਾੜ ਸਾਹਿਬ, ਜਿਹੜੇ ਸੁਣਨ ਵਾਲੇ ਨੌਜਵਾਨ ਭਲਵਾਨ ਬਣਨਾ ਚਾਹੁੰਦੇ ਨੇ, ਬਾਡੀ ਬਿਲਡਰ ਬਣਨਾ ਚਾਹੁੰਦੇ ਨੇ, ਉਹਨਾਂ ਦੇ ਨਾਂ ਕੋਈ ਸੁਨੇਹਾ ਦੇਣਾ ਚਾਹੁੰਦੇ? ਬਹੁਤ ਸਾਰੀਆਂ ਲੜਕੀਆਂ ਨੇ ਅੱਜ ਕੱਲ੍ਹ ਜਿਹੜੀਆਂ ਬਾਡੀ ਬਿਲਡਿੰਗ ਜਾਂ ਇਸ ਤਰ੍ਹਾਂ ਦੀ ਐਕਸਰਸਾਈਜ਼ ਦੇ ਵਿੱਚ ਇਨਵੋਲਵ ਨੇ ਜੀ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਬੱਚਿਆਂ ਨੂੰ ਇਹੋ ਕਹਿਣਾ ਚਾਹੁੰਦੇ ਹਾਂ ਥਿੰਦ ਸਾਹਿਬ ਕਿ ਅਸੀਂ ਇੱਕ ਅਮਰੀਕਾ ਦੇ ਵਿੱਚ ਹਰਗੋਬਿੰਦ ਰੈਸਲਿੰਗ ਕਲੱਬ, ਇੱਥੇ ਅਖਾੜੇ ਸਾਰੇ ਇਕੱਠੇ ਹੋ ਕੇ ਇੱਕ ਟੂਰਨਾਮੈਂਟ ਰੈਸਲਿੰਗ ਦਾ ਦੇਖਣ ਗਏ ਸੀਗੇ। ਪੰਜ ਹਜ਼ਾਰ ਰੈਸਲਰ ਸੀ ਉੱਥੇ। ਅਮਰੀਕਾ ਦੇ ਵਿੱਚ ਇੱਕ ਹਜ਼ਾਰ ਬੱਚਾ ਜਿਹੜਾ ਸੀ ਡੈਂਪਰਾਂ ਤੋਂ ਜਿਹੜਾ ਨਿਕਲਿਆ ਸੀ, ਉਹ ਰੈਸਲਿੰਗ ਕਰ ਰਿਹਾ ਸੀਗਾ ਤੇ ਅਮਰੀਕਾ ਦੇ ਵਿੱਚ ਬਹੁਤ ਸ਼ੌਂਕ ਹੈਗਾ। ਅਸੀਂ ਵੀ ਚਾਹੁੰਦੇ ਹਾਂ ਵੀ ਸਾਡੇ ਜਿਹੜੀਆਂ ਭੈਣਾਂ ਆ, ਮਾਵਾਂ ਆ, ਉਹ ਆਪਣੇ ਬੱਚਿਆਂ ਨੂੰ ਮਤਲਬ ਸਪੋਰਟ ਦੇ ਵਿੱਚ ਲਾਉਣ ਤਾਂ ਕਿ ਬੱਚੇ ਦੂਆ ਪਾਸੇ ਨਸ਼ੇ ਪੱਤਿਆਂ ਤੋਂ ਬਚਣ ਤੇ ਜੋ ਕੁਛ ਇਸ ਵੇਲੇ ਹੋ ਰਿਹਾ ਸਾਡੇ ਮਤਲਬ ਉਹ ਨਸ਼ਿਆਂ ਤੋਂ ਥੋੜ੍ਹਾ ਜਿਹਾ ਬੱਚਿਆਂ ਦਾ ਬਚਾਅ ਹੋਵੇ, ਬੱਚੇ ਬਿਜ਼ੀ ਰਹਿਣ ਤੇ ਆਪਣੇ ਦੇਸ਼ ਕੌਮ ਦਾ ਮੈਡਲ ਜਿੱਤ ਕੇ ਨਾਂ ਉੱਚਾ ਕਰਨ, ਆਪਣੇ ਮੁਲਕ ਦਾ, ਆਪਣੇ ਮਾਤਾ ਪਿਤਾ ਦਾ ਨਾਂ ਉੱਚਾ ਕਰਨ। ਤੇ ਮਾਂ ਪਿਓ ਨੂੰ ਵੀ ਚਾਹੀਦਾ ਬੱਚਿਆਂ ਦੇ ਉੱਤੇ ਟਾਈਮ ਦੇਣਾ।